ਹਾਂਜੀ, ਸਤਿ ਸ੍ਰੀ ਅਕਾਲ, ਮੈਂ ਜਸਵੀਰ, ਤੁਹਾਡਾ ਸਵਾਗਤ ਹੈ Jasveer Kaur Rasoi ਦੇ ਵਿੱਚ। ਅੱਜ ਜੀ ਬਣਾਵਾਂਗੇ ਆਪਾਂ ਗੁੜ ਵਾਲੀਆਂ ਬਹੁਤ ਹੀ ਵਧੀਆ ਰੋਟੀਆਂ ਬਣਾਵਾਂਗੇ। ਸਾਵਣ ਦਾ ਮਹੀਨਾ, ਮੱਠੀਆਂ ਵੀ ਪੱਕਦੀਆਂ, ਗੁਲਗੁਲੇ ਵੀ ਪੱਕਦੇ ਆ, ਖੀਰਾਂ ਵੀ ਬਣਦੀਆਂ। ਅੱਜ ਜੀ ਮੀਂਹ ਪਈ ਜਾਂਦਾ, ਆਪਾਂ ਪਕਾਵਾਂਗੇ ਗੁੜ ਵਾਲੀਆਂ ਰੋਟੀਆਂ। ਵਧੀਆ ਮੌਸਮ ਠੰਡਾ ਹੈਗਾ। ਉਹਦੇ ਵਾਸਤੇ ਆਪਾਂ ਦੋ ਕੌਲੀਆਂ ਕਣਕ ਦਾ ਆਟਾ ਲਿਆ, ਇੱਕ ਕੌਲੀ ਆਪਾਂ ਲਈ ਹੈ ਗੁੜ ਦੀ। ਇੱਧਰ ਇੱਕ ਚਮਚਾ ਆਪਾਂ ਲਿਆ ਸੌਂਫ ਦਾ, ਇਹਨੂੰ ਆਪਾਂ ਕਰੈਸ਼ ਕਰ ਲਿਆ, ਕੁੱਟ ਲਿਆ ਥੋੜ੍ਹਾ ਜਿਹਾ। ਆਹ ਆਪਾਂ ਘਿਓ ਲਿਆ, ਵਿੱਚ ਮੋਣ ਪਾਵਾਂਗੇ ਆਪਾਂ। ਇੱਧਰ ਜੀ ਆਪਾਂ ਡਰਾਈ ਫਰੂਟ ਵੀ ਪਾਵਾਂਗੇ। ਆਹ ਕਾਜੂ ਆ ਅੱਠ ਨੌ, ਉਹਨੇ ਆਹ ਕਾਜੂ ਆ ਅੱਠ ਨੌ, ਆਹ ਬਦਾਮ ਹੈ ਜੀ, ਅਤੇ ਆਹ ਆਪਣੇ ਉਹ ਮਗਜ ਹੈ। ਹਾਂਜੀ, ਇਹਨਾਂ ਨੂੰ ਆਪਾਂ ਕੁੱਟ ਕੇ ਨਾ ਬਰੀਕ ਕਰ ਲਾਂਗੇ, ਕਾਜੂਆਂ ਅਤੇ ਬਦਾਮਾਂ ਨੂੰ ਬਰੀਕ ਕਰ ਲਾਂਗੇ। ਹਾਂਜੀ, ਸਭ ਤੋਂ ਪਹਿਲਾਂ ਤਾਂ ਆਪਾਂ ਨਾ ਗੁੜ ਨੂੰ ਆਪਾਂ ਗਰਮ ਕਰਾਂਗੇ, ਥੋੜ੍ਹਾ ਜਿਹਾ ਪਾਣੀ ਪਾ ਕੇ ਨਾ ਆਪਾਂ ਗਰਮ ਕਰ ਲਾਂਗੇ ਇਹਨੂੰ, ਅਤੇ ਫਿਰ ਤੁਹਾਨੂੰ ਠੰਡਾ ਕਰਕੇ ਅਤੇ ਫਿਰ ਵਿਖਾਵਾਂਗੇ। ਹਾਂਜੀ, ਗੁੜ ਆਪਾਂ ਗਰਮ ਕਰ ਲਿਆ ਅਤੇ ਆਪਾਂ ਥੋੜ੍ਹਾ ਹੀ ਪਾਣੀ ਪਾਇਆ ਸੀ, ਬਾਹਲਾ ਨਹੀਂ ਪਾਇਆ, ਕਿਉਂਕਿ ਬਾਹਲਾ ਪਾ ਲਿਆ ਨਾ ਫਿਰ ਆਪਣੀ ਰੋਟੀਆਂ 'ਚ ਮਿੱਠਾ ਘੱਟ ਹੋ ਜਾਊਗਾ, ਕਿ ਉਹ ਸਾਰਾ ਵਿੱਚ ਪੈਣਾ ਨਹੀਂ ਗਾ। ਹੁਣ ਆਪਾਂ ਇਹਨੂੰ ਛਾਣ ਲੈਂਦੇ ਹਾਂ। ਇਹਨੂੰ ਆਪਾਂ ਭਿਉਂ ਵੀ ਸਕਦੇ ਹਾਂ, ਅੱਧਾ ਘੰਟਾ ਪਹਿਲਾਂ ਆਪਾਂ ਜੇ ਭਿਉਂ ਦਾਂਗੇ ਬਰੀਕ ਕੁੱਟ ਕੇ ਤਾਂ ਭਿੱਜ ਵੀ ਜਾਂਦਾ। ਆਪਾਂ ਭਿਉਂਤਾ ਨਹੀਂ ਸੀ, ਤਾਂ ਕਰਕੇ ਆਪਾਂ ਉਬਾਲ ਲਿਆ, ਉਬਾਲ ਕੇ ਠੰਡਾ ਕਰ ਲਿਆ। ਅਤੇ ਛਾਣਨਾ ਤਾਂ ਬਹੁਤ ਜ਼ਰੂਰੀ ਆ। ਦੇਖੋ ਵਿੱਚੋਂ ਕਿੰਨਾ ਕਚਰਾ ਨਿਕਲਿਆ। ਅਤੇ ਹੁਣ ਜੀ ਆਪਾਂ ਆਟਾ ਬਣਾਉਣੇ ਆ। ਹਾਂਜੀ, ਨਾ ਕਦੇ ਚੱਲੀ ਜਾਂਦੇ। ਹਾਂਜੀ, ਹੁਣ ਆਪਾਂ ਬਾਉਲ ਲੈ ਲਿਆ, ਇਹਦੇ ਵਿੱਚ ਪਾ ਲਾਂਗੇ ਜੀ ਆਟਾ। ਹਾਂਜੀ, ਆਪਾਂ ਇਹਦੇ ਵਿੱਚ ਹੁਣ ਇੱਕ ਚਮਚ ਸੌਂਫ ਦਾ ਕਰਸ਼ ਕੀਤਾ ਹੋਇਆ ਅਤੇ ਕਾਜੂ ਬਦਾਮ ਕੁੱਟ ਕੇ ਆਪਾਂ ਬਾਅਦ 'ਚ ਪਾਵਾਂਗੇ। ਅਤੇ ਹੁਣ ਆਪਾਂ ਇਹਦੇ ਵਿੱਚ ਮੋਣ ਪਾਵਾਂਗੇ। ਮੋਣ ਆਪਾਂ ਘਿਓ ਦਾ ਪਾਵਾਂਗੇ ਅਤੇ ਆਪਾਂ ਰਿਫਾਇੰਡ ਦਾ ਵੀ ਪਾ ਸਕਦੇ ਹਾਂ, ਡਾਲਡੇ ਦਾ ਵੀ ਪਾ ਸਕਦੇ ਹਾਂ, ਕੋਈ ਵੀ ਪਾ ਸਕਦੇ ਹਾਂ ਆਪਾਂ ਮੋਣ। ਮੋਣ ਤਾਂ ਬਹੁਤ ਜ਼ਰੂਰੀ ਹੈ। ਆਪਾਂ ਨਾਲ ਦੀ ਨਾਲ ਹੋਰ ਪਾ ਲਾਂਗੇ ਲੋੜ ਪਈ ਤਾਂ, ਜਦੋਂ ਪਿੰਨੀ ਜਿਹੀ ਵੱਜ ਗਈ ਉਦੋਂ ਆਪਣਾ ਮੋਣ ਸਹੀ ਹੋਊਗਾ।
ਦਾਦੀ ਗੋਲ ਹੈ ਕੇ ਕੀੜੀਆਂ ਦਾਦੀ ਕੀੜੀਆਂ ਕਿਉਂ ਨਿਕਲ ਜਾਂਦੀਆਂ?
ਹੂੰ ਹਾਂਜੀ, ਰਿਫਾਇੰਡ ਆਪਾਂ ਮੋਣ ਆਪਣਾ ਵਧੀਆ ਸਹੀ ਹੈ। ਆ ਦੇਖੋ ਪਿੰਨੀ ਵੱਜਣ ਲੱਗ ਗਈ ਨਾ। ਅਤੇ ਇੱਧਰ ਆਪਾਂ ਕਾਜੂ ਅਤੇ ਬਦਾਮ ਦਾ ਆਪਾਂ ਨਾ ਬੂਰਾ ਜਿਹਾ ਬਣਾ ਲਿਆ, ਕੁੱਟ ਕੇ ਦਰਦਰਾ ਜਿਹਾ ਬਣਾ ਲਿਆ, ਇਹ ਵੀ ਵਿੱਚੇ ਪਾ ਦਿਆਂਗੇ ਆਪਾਂ।
ਦਾਦੀ ਮੈਨੂੰ ਗੁੜ ਖਾਣਾ ਹੈ। ਦਾਦੀ,
ਅਤੇ ਇਹਨਾਂ ਨਾਲ ਬਹੁਤ ਹੀ ਟੇਸਟੀ ਆਪਣੀਆਂ ਮਿੱਠੀਆਂ ਰੋਟੀਆਂ ਬਣਨਗੀਆਂ। ਹਾਂ ਪੁੱਤ, ਕੀ ਹਾਲ ਆ?
ਮੈਂ ਕਹਿੰਦਾ ਵੀ ਗੁੜ ਦੇ ਦਿਓ, ਗੁੜ ਖਾਣਾ ਹੈ।
ਗੁੜ ਇੱਕ ਮਿੰਟ ਦਿੰਨੀ ਆ,
ਠੀਕ।
ਮੈਂ ਗੁੜ ਦੇ ਦਿਆਂ ਨੀ ਕਰਾਂ।
ਲੈ ਲਿਆ, ਬੰਦ ਕਰ ਦਾਂ?
ਹੁਣ ਕਰਦੇ। ਹੁਣ ਆਪਾਂ ਇਹ 'ਚ ਪਾਵਾਂਗੇ ਗੁੜ ਵਾਲਾ ਪਾਣੀ, ਥੋੜ੍ਹਾ ਥੋੜ੍ਹਾ ਪਾ ਕੇ ਅਤੇ ਆਪਾਂ ਮਿਲਾ ਲਾਂਗੇ। ਹੁਣ ਆਪਾਂ ਵਧੀਆ ਸੋਫਟ ਜਿਹਾ ਆਟਾ ਵਧੀਆ ਬਣਾ ਲਾਂਗੇ। ਬਾਹਲਾ ਟਾਈਟ ਨਾ ਗੁੰਨਿਓ, ਕਿਉਂਕਿ ਮਿੱਠਾ ਆਟਾ ਤਾਂ ਉਵੇਂ ਹੀ ਕਰੜਾ ਹੋ ਜਾਂਦਾ ਪਿਆ ਪਿਆ ਹੀ। ਜੇ ਆਪਾਂ ਬਾਹਲਾ ਪਾਣੀ ਪਾਵਾਂਗੇ ਨਾ ਗੁੜ ਦੇ ਗੁੜ ਵਿੱਚ, ਤੇ ਫਿਰ ਆਪਣਾ ਮਿੱਠਾ ਘੱਟ ਹੋ ਜਾਊਗਾ, ਕਿਉਂਕਿ ਪਾਣੀ ਸਾਰਾ ਪੈਣਾ ਨਹੀਂ ਵਿੱਚ। ਅਤੇ ਹੁਣ ਆਪਣਾ ਪਾਣੀ ਸਾਰਾ ਪੈ ਜਾਊਗਾ ਅਤੇ ਹੁਣ ਆਪਾਂ ਦੂਸਰਾ ਪਾਣੀ ਪਾ ਲਾਂਗੇ, ਆਪਾਂ ਨੂੰ ਲੋੜ ਹੋਈ ਤਾਂ, ਲੋੜ ਤਾਂ ਪਊਗੀ ਖੈਰ। ਅਤੇ ਹੁਣ ਮਿੱਠਾ ਆਪਣਾ ਜਮਾਂ ਸਹੀ ਹੋਊਗਾ। ਲਓ ਜੀ, ਆਟਾ ਆਪਾਂ ਤਿਆਰ ਕਰ ਲਿਆ ਅਤੇ ਆਪਾਂ ਪਾਣੀ ਗੁੜ ਵਾਲਾ ਸਾਰਾ ਪਾ ਲਿਆ, ਕੁਛ ਆਪਾਂ ਨੋਰਮਲ ਦੂਸਰਾ ਪਾਣੀ ਪਾਇਆ ਸੀ। ਅਤੇ ਹੁਣ ਆਪਾਂ ਥੋੜ੍ਹਾ ਜਿਹਾ ਤੇਲ ਵਾਲਾ ਹੱਥ ਲਾ ਕੇ ਇਹਨੂੰ ਨਾ ਪੰਜ ਸੱਤ ਮਿੰਟ ਰੈਸਟ 'ਤੇ ਰੱਖਾਂਗੇ, ਫਿਰ ਆਪਾਂ ਬਣਾਉਣੇ ਰੋਟੀਆਂ ਇਹਨਾਂ ਦੀਆਂ। ਹਾਂਜੀ, ਪੰਜ ਮਿੰਟ ਹੋ ਗਏ ਅਤੇ ਹੁਣ ਆਪਾਂ ਇਹਦੇ ਪੇੜੇ ਬਣਾਵਾਂਗੇ। ਇਹਨੂੰ ਥੋੜ੍ਹਾ ਜਿਹਾ ਆਪਾਂ ਹੋਰ ਮਸਲ ਲਈਏ। ਇਹਨੂੰ ਬਾਹਲਾ ਕਰੜਾ ਨਾ ਗੁੰਨਿਓ, ਕਿਉਂਕਿ ਮਿੱਠਾ ਆਟਾ ਤਾਂ ਨਾ ਮੱਲੋ ਮੱਲੀ ਕਰੜਾ ਹੋ ਜਾਂਦਾ ਪਿਆ ਪਿਆ। ਮੈਂ ਬਹੁਤ ਹੀ ਢਿੱਲਾ ਗੁੰਨਿਆ, ਫਿਰ ਵੀ ਕਰੜਾ ਹੋਈ ਜਾਂਦਾ। ਹੁਣ ਆਪਾਂ ਇਹਨਾਂ ਦੇ ਬਣਾਵਾਂਗੇ ਪੇੜੇ। ਰੋਟੀਆਂ ਛੋਟੀਆਂ ਵੱਡੀਆਂ ਉਹ ਆਪਦੇ ਹਿਸਾਬ ਨਾਲ ਹੈ ਨਾ। ਥੋੜ੍ਹੀ ਜਿਹੀ ਮੋਟੀ ਬਣਾਉਣੀ ਆ ਰੋਟੀ ਆਪਾਂ ਇਹਦੀ। ਇਸ ਤਰ੍ਹਾਂ ਕਰਕੇ ਨਾ ਆਪਾਂ ਪੇੜੇ ਬਣਾ ਲਾਂਗੇ, ਪਹਿਲਾਂ ਪੇੜੇ ਬਣਾ ਕੇ ਰੱਖ ਲਾਂਗੇ, ਫਿਰ ਆਪਾਂ ਨੂੰ ਸੌਖਾ ਹੋ ਜਾਊਗਾ। ਅਤੇ ਤੁਸੀਂ ਰੋਟੀਆਂ ਨਾ ਇਸ ਤਰ੍ਹਾਂ ਬਣਾ ਕੇ ਅਤੇ ਖਾ ਕੇ ਵੇਖਿਓ, ਬਹੁਤ ਹੀ ਟੇਸਟੀ ਬਣਦੀਆਂ, ਬਹੁਤ ਹੀ ਵਧੀਆ। ਜ਼ਰੂਰ ਬਣਾ ਕੇ ਵੇਖਿਓ। ਹਾਂਜੀ, ਪੇੜੇ ਆਪਣੇ ਦਸ ਗਿਆਰਾਂ ਬਣ ਗਏ, ਦੋ ਕੌਲੀਆਂ ਆਟਾ ਦੀਆਂ ਸੀਗੀਆਂ। ਅਤੇ ਹੁਣ ਜੀ ਆਪਾਂ ਥੋੜ੍ਹਾ ਜਿਹਾ ਲਾਵਾਂਗੇ ਘਿਓ ਚਕਲੇ 'ਤੇ ਅਤੇ ਨਾਲੇ ਆਪਾਂ ਲਾਵਾਂਗੇ ਜੀ ਬੇਲਣੇ 'ਤੇ। ਅਤੇ ਜੇ ਲੋੜ ਪਵੇ ਤਾਂ ਸੁੱਕਾ ਆਟਾ ਵੀ ਆਪਾਂ ਲਾ ਸਕਦੇ ਹਾਂ ਵੈਸੇ। ਅਤੇ ਜੇ ਨਾ, ਵੈਸੇ ਪਹਿਲੀ ਗੱਲ ਤਾਂ ਪੈਂਦੀ ਨਹੀਂ ਲੋੜ ਸੁੱਕੇ ਆਟੇ ਦੀ, ਕਿਉਂਕਿ ਇਹ 'ਚ ਮੋਣ ਪਾਇਆ ਨਾ ਆਪਾਂ, ਤਾਂ ਕਰਕੇ ਇਹ ਥੋੜ੍ਹੀਆਂ ਜਿਹੀਆਂ ਆਪਾਂ ਮੋਟੀਆਂ ਰੱਖਾਂਗੇ। ਇੱਧਰ ਮੇਰਾ ਤਵਾ ਗਰਮ ਹੋਈ ਜਾਂਦਾ। ਲਓ ਜੀ, ਇੰਨੀ ਕੁ ਮੋਟੀ ਤਾਂ ਆਪਾਂ ਰੱਖਾਂਗੇ। ਹੁਣ ਜੀ ਆਪਾਂ ਫੋਕ ਨਾਲ ਇਹਦੇ ਵਿੱਚ ਨਾ ਇਸ ਤਰ੍ਹਾਂ ਕਰ ਦਿਆਂਗੇ, ਕਿਉਂਕਿ ਅੰਦਰ ਤੱਕ ਪੱਕ ਜਾਣਗੀਆਂ ਅਤੇ ਬਹੁਤ ਹੀ ਵਧੀਆ ਬਣਦੀਆਂ ਫਿਰ।
ਲਓ ਜੀ, ਆਪਾਂ ਉੱਤੇ ਪਾਤੀ ਤਵੇ ਤੇ ਰੋਟੀ। ਥੋੜ੍ਹੀਆਂ ਜਿਹੀਆਂ ਮੋਟੀਆਂ ਹੀ ਬਣਾਇਓ। ਹੁਣ ਆਪਾਂ ਦੂਸਰੀ ਵੀ ਇਸ ਤਰ੍ਹਾਂ ਕਰਕੇ ਵੇਲ ਲਾਂਗੇ। ਕਈ ਵਾਰੀ ਰੋਟੀ ਨਹੀਂ ਚੱਕੀ ਜਾਂਦੀ ਨਾ, ਤੇ ਚਕਲੇ ਨੂੰ ਘੁਮਾ ਲਏ ਬਸ ਇਸ ਤਰ੍ਹਾਂ ਕਰਕੇ। ਹੁਣ ਆਪਾਂ ਇਹਨੂੰ ਪਲਟ ਦਿਆਂਗੇ। ਲਓ ਜੀ, ਹੁਣ ਆਪਾਂ ਦੂਸਰੀ ਵੇਲ ਲੈਂਦੇ। ਇਸ ਤਰ੍ਹਾਂ ਕਰਕੇ ਆਪਾਂ ਸਾਰੀਆਂ ਹੀ ਬਣਾਵਾਂਗੇ। ਇਸ ਤਰ੍ਹਾਂ ਕਰਕੇ ਉੱਪਰ ਆਪਾਂ ਘਿਓ ਲਾ ਦਿਆਂਗੇ। ਹੁਣ ਆਪਾਂ ਇਹਨੂੰ ਪਲਟ ਦਿਆਂਗੇ। ਆਪਾਂ ਦੂਸਰੇ ਪਾਸੇ ਵੀ ਘਿਓ ਲਾਤਾ ਸੀ ਤੇ ਇੱਧਰ ਵੀ ਲਾਤਾ ਹੈਗਾ। ਲਓ ਜੀ, ਰੋਟੀ ਆਪਣੀ ਬਣ ਗਈ ਹੈ। ਹੁਣ ਆਪਾਂ ਇਹਨੂੰ ਆ ਪੇਪਰ ਦੇ ਉੱਤੇ ਰੱਖ ਦਿਆਂਗੇ ਇੱਕ ਵਾਰੀ। ਹੁਣ ਆਪਾਂ ਦੂਸਰੀ ਵੀ ਐਂ ਪਾ ਦਿਆਂਗੇ। ਹਾਂਜੀ, ਆਪਾਂ ਰੋਟੀ ਦੇ ਉੱਤੇ ਘਿਓ ਲਾ ਕੇ ਇਹਨੂੰ ਵੀ ਐਂ ਪਾ ਦਿਆਂਗੇ। ਹਾਂਜੀ, ਆਪਾਂ ਇੱਧਰ ਘਿਓ ਲਾਤਾ, ਉੱਧਰ ਪਹਿਲਾਂ ਲਾ ਲਿਆ ਸੀ, ਹੁਣ ਆਪਾਂ ਪਲਟਤੀ ਹੈ। ਤੇ ਥੋੜ੍ਹਾ ਜਿਹਾ ਨਾ ਹੌਲੀ ਹੌਲੀ ਪਲਟਿਓ, ਕਿਉਂਕਿ ਇਹ ਟੁੱਟ ਜਾਂਦੀਆਂ। ਮੋਣ ਪਾਇਆ ਕਰਕੇ ਨਾ ਬਹੁਤ ਹੀ ਸੌਫਟ ਬਣੀਆਂ ਆਪਣੀਆਂ ਰੋਟੀਆਂ। ਇਸ ਤਰ੍ਹਾਂ ਕਰਕੇ ਤੇ ਆਪਾਂ ਹੌਲੀ ਹੌਲੀ ਲਾਵਾਂਗੇ ਇਹਨੂੰ। ਲਓ ਜੀ, ਆਪਣੇ ਆਹ ਰੋਟੀ ਵੀ ਬਹੁਤ ਵਧੀਆ ਬਣ ਗਈ। ਤੇ ਹੁਣ ਆਪਾਂ ਦੂਸਰੀਆਂ ਵੀ ਇਸ ਤਰ੍ਹਾਂ ਕਰਕੇ ਸਾਰੀਆਂ ਹੀ ਬਣਾ ਲਾਂਗੇ। ਹਾਂਜੀ, ਆਪਾਂ ਸਾਰੀਆਂ ਰੋਟੀਆਂ ਬਣਾ ਲਈਆਂ। ਆਹ ਆਪਣੀ ਲਾਸਟ ਰੋਟੀ ਹੈ। ਹੁਣ ਆਪਾਂ ਇਹਦੇ ਉੱਤੇ ਨਾ ਤਵੇ ਤੇ ਨਾ ਘਿਓ ਲਾਇਓ, ਰੋਟੀ ਦੇ ਪਿਛਲੇ ਪਾਸੇ ਘਿਓ ਲਾ ਕੇ ਨਾ ਫੇਰ ਤਵੇ ਤੇ ਪਾਇਆ ਕਰੋ, ਤਵੇ ਤੇ ਨਾ ਲਾਇਓ, ਆਪੇ ਤਵੇ ਤੇ ਲੱਗ ਜਾਂਦਾ ਇਸ ਤਰ੍ਹਾਂ ਕਰਕੇ। ਫਿਰ ਇਸ ਪਾਸੇ ਵੀ ਲਾ ਦਿਓ ਬਸ, ਦੋਨੇ ਸਾਈਡ ਤੇ ਨਾ ਘਿਓ ਲੱਗ ਜੂਗਾ ਇਸ ਤਰ੍ਹਾਂ ਕਰਕੇ। ਚਲੋ ਜੀ, ਰੋਟੀਆਂ ਬਣ ਕੇ ਹੋ ਗਈਆਂ ਤਿਆਰ। ਹੁਣ ਆਪਾਂ ਸਰਵਿੰਗ ਪਲੇਟ ਦੇ ਵਿੱਚ ਸਰਵ ਕਰਾਂਗੇ ਇਹਨਾਂ ਨੂੰ।
ਹਾਂਜੀ, ਆਪਣੀਆਂ ਮਿੱਠੀਆਂ ਰੋਟੀਆਂ ਬਣ ਕੇ ਹੋ ਗਈਆਂ ਜੀ ਤਿਆਰ ਅਤੇ ਬਹੁਤ ਹੀ ਵਧੀਆ ਅਤੇ ਬਹੁਤ ਹੀ ਹੈਲਦੀ ਬਣੀਆਂ। ਅਤੇ ਡਰਾਈ ਫਰੂਟ ਪਾਉਣੇ ਆ ਉਹ ਤਾਂ ਆਪਦੀ ਮਰਜ਼ੀ ਹੈ, ਅਤੇ ਸੌਂਫ ਜ਼ਰੂਰ ਪਾਇਓ ਵਿੱਚ, ਅਤੇ ਡਰਾਈ ਫਰੂਟ ਪਾਉਂਗੇ ਤਾਂ ਬਹੁਤ ਵਧੀਆ ਟੇਸਟ ਆਊਗਾ ਅਤੇ ਵਧੀਆ ਬਣਦੀਆਂ ਅਤੇ ਝੜੀ ਦੇ ਵਿੱਚ ਖਾਂਦੇ ਆ ਜੀ, ਬਹੁਤ ਵਧੀਆ ਲੱਗ ਲੱਗਣਗੀਆਂ। ਅਤੇ ਸਾਡੀ ਵੀਡੀਓ ਤੁਹਾਨੂੰ ਕਿਵੇਂ ਲੱਗੀ? ਵਧੀਆ ਲੱਗੀ ਤਾਂ ਲਾਈਕ ਸ਼ੇਅਰ ਜ਼ਰੂਰ ਕਰਿਓ ਅਤੇ ਤੁਸੀਂ ਵੀ ਘਰੇ ਜ਼ਰੂਰ ਟਰਾਈ ਕਰਿਓ, ਨਾਲੇ ਸ਼ੇਅਰ ਜ਼ਰੂਰ ਕਰ ਦਿਓ। ਬਹੁਤ ਹੀ ਵਧੀਆ ਰੋਟੀਆਂ ਬਣੀਆਂ ਅਤੇ ਇੱਕ ਵਾਰੀ ਮੇਰੇ ਕਹਿਣ 'ਤੇ ਬਣਾ ਕੇ ਵੇਖਿਓ ਅਤੇ ਬਹੁਤ ਹੀ ਸਵਾਦ ਹੈ। ਅਤੇ ਮਿਲਦੇ ਆ ਜੀ ਅਗਲੀ ਵੀਡੀਓ 'ਚ। ਸਤਿ ਸ਼੍ਰੀ ਅਕਾਲ।